ਕੈਪਟਨ ਵਿੰਦਰ ਸਿੰਘ ਨੇ ਉਹ ਜਵਾਬ ਪੂਰੀ ਨਹੀਂ ਕੀਤੀ ਇਹ ਸੁਖੀ ਰੰਧਾਵਾ ਕਹਿੰਦਾ ਸੀਗਾ ਇਹੀ ਸੁਖੀ ਰੰਧਾਵਾ ਜਿਹੜਾ ਖੁਦ ਮੁੱਖ ਮੰਤਰੀ ਬਣਨਾ ਚਾਹੁੰਦਾ ਸੀਗਾ ਉਹਦਾ ਇੰਨੇ ਇੱਕ ਦੋਸ਼ ਲਾਉਂਦੇ ਸੀ ਉਹ ਸਭ ਤੋਂ ਅੱਗੇ ਹੀ ਇਹ ਦੋਸ਼ ਲਾਉਣਾਂ ਦੇ ਮਾਝਾ ਬਗੜ ਜਿਹੜੀ ਸੀਗੀ ਉਹ ਸੁਖੀ ਉਹਦੀ ਗਵਾਹੀ ਕਰ ਰਹੀ ਕਿਉਂਕਿ ਕਿ ਥਿਮ ਦੀ ਸਥਿਤੀ ਦੌਰ ਦੇ ਵਿੱਚ ਸੀਗਾ ਸੋ ਅੱਜ ਮੈਨੂੰ ਲੱਗਦਾ ਕਿ ਸੁਖੀ ਰੰਧਾਵਾ ਜੀ ਦਾ ਜਿਹੜਾ ਬਿਆਨ ਹੈ ਮੈਂ ਤਾਂ ਪੋਲਿਟੀਕਲ ਐਂਗਲ ਤੋਂ ਹੀ ਸੋਚ ਸਕਦਾ ਮੈਨੂੰ ਲੱਗਦਾ ਕਿ ਸੁਖੀ ਜੀ ਆਪ ਵੀ ਕਿਤੇ ਨਾ ਕਿਤੇ ਬੀਜੇਪੀ ਜਾਣਾ ਚਾਹੁੰਦੇ ਇਹਨਾਂ ਦਾ ਆਪਣਾ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਦਾ ਕਿ ਕੈਪਟਨ ਤੋਂ ਬਿਨਾਂ ਗੱਲ ਨਹੀਂ ਬੜਨੀ ਆਪ ਵੀ ਕਿਤੇ ਨਾ ਕਿਤੇ ਇਹਨਾਂ ਨੇ ਉਹਦਾਂ ਨੂੰ ਰਸਤਾ ਜਿਹੜਾ ਉਹ ਉਹ اختیار ਕੀਤਾ ਸੁਖੀ ਲਾਵਾ ਜੀ ਪੰਜਾਬ ਦੇ ਲੋਕਾਂ ਨੂੰ ਦੱਸ ਸਕਦੇ ਕਿ ਕੈਪਟਨ ਨੇ ਜਿਹੜੀ ਜਿਹੜੀ ਵਾਅਦਾ ਕੀਤੀ ਕੀ ਉਹ ਪੂਰੀ ਕੀਤੀ ਕਿਹੜੀ ਗੱਲ ਦੇ ਪੱਕੇ ਕੈਪਟਨ ਸਾਹਿਬ ਦੱਸਣ ਜੀ ਆ ਕੈਪਟਨ ਅਵਿੰਦਰ ਸਿੰਘ ਦਾ ਖਾਨਦਾਨ ਜਦੋਂ ਮੁਗਲਾਂ ਦਾ ਵਾਸ ਸੀਗਾ ਉਦੋਂ ਮੁਗਲਾਂ ਦੇ ਨਾਲ ਸੀਗੇ ਕੈਪਟਨ ਅਵਿੰਦਰ ਦਾ ਖਾਨਦਾਨ ਜਦੋਂ ਅੰਗਰੇਜ਼ ਆਏ ਉਦੋਂ ਅੰਗਰੇਜ਼ਾਂ ਨਾਲ ਹੋ ਗਏ ਅੰਗਰੇਜ਼ਾਂ ਦੇ ਨਾਲ ਉਦੋਂ ਅੰਗਰੇਜ਼ਾਂ ਦੇ ਨਾਲ ਮਜੇ ਲੈਂਦੇ ਰਹੇ ਤਨ ਦੌਲਤ ਇਕੱਠੀ ਕੀਤੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਕਾਂਗਰਸ ਆਈ ਕਿ ਕੈਪਟਨ ਮਨਿੰਦਰ ਸਿੰਘ ਦਾ ਪਰਵਾਜ਼ ਕਾਂਗਰਸ ਦੇ ਵਿੱਚ ਕਾਂਗਰਸ ਦੇ ਨਾਲ ਹੋ ਗਿਆ ਸਦਾ ਦੇ ਨਾਲ ਰੰਮੀਆ ਕੈਪਟਨ ਮਨਿੰਦਰ ਸਿੰਘ ਬਿਨਾਂ ਸਤਾ ਤੋਂ ਨਹੀਂ ਰਹਿੰਦੇ ਉਹ ਕਿਹੜੀ ਗੱਲ ਦੇ ਪੱਕੇ ਆ ਜੀ ਉਹ ਅੱਜ ਭਾਜਪਾ ਅੱਜ ਭਾਜਪਾ ਦੇ ਨਾਲ ਉਹਨਾਂ ਦਾ ਪਰਵਾਜ਼ ਉਹਨਾਂ ਦੀ ਧੀ ਉਹਨਾਂ ਦੀ ਪਤਨੀ ਅੱਜ ਭਾਜਪਾ ਦੇ ਨਾਲ ਤੁਰੇ ਫਿਰੇ ਸਭ ਪੰਜਾਬ ਜਦੋਂ ਕਾਲੀਦਾਲ ਦੀ ਸਿਆਸਤ ਕਰਦੇ ਸੀਗੇ ਉਸ ਸਮੇਂ ਜਦੋਂ ਬਾਦਲ ਸਾਹਿਬ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ ਤਾਂ ਕਾਲੀਦਾਲ ਛੱਡ ਕੇ ਆਪਣਾ ਕਾਲੀਦਾਲ ਵੀ ਬਣਾ ਲਿਆ ਸੀਗਾ ਉਹਨਾਂ ਨੇ ਫਿਰ ਕਾਂਗਰਸ ਚ ਗਏ ਫਿਰ ਗਾਂਧੀ ਛੱਡ ਕੇ ਕਾਲੀਦਾਲ ਚ ਆਏ ਤੇ ਮੁੜ ਕੇ ਫੇਰ ਜਦੋਂ ਸੋਨੀਆ ਗਾਂਧੀ ਨੇ ਉਹਨਾਂ ਨੂੰ ਹਾਕ ਕੱਤੀ ਪ੍ਰਧਾਨ ਦੀ ਤੇ ਚੀਫ ਮਿਨਿਸਟਰ ਬਣਾਉਂਦੀ ਫਿਰ ਕਾਂਗਰਸ ਤੇ ਆ ਗਏ ਸੋ ਸੁਖੀ ਰਜ਼ਾਵਾ ਦੀ ਦੱਸਣਗੇ ਜੀ ਕੈਪਟਨ ਸਾਹਿਬ ਕਿੱਥੇ ਪੱਕੇ ਸੀ ਕਿਹੜੀਆਂ ਗੱਲਾਂ ਤੇ ਪੱਕੇ ਸੀਗੇ ਕਿਹੜੇ ਕਹਿੰਦਾ ਬੜਾ ਉਹ ਧੜੇ ਬਾਜ ਆ ਬੜਾ ਜੀ ਉਹ ਜ਼ਬਾਨ ਦਾ ਪੱਕਾ ਹੈ ਸੱਜ ਨੂੰ ਲੱਗਦਾ ਨਾ ਸੁਖੀ ਰਜ਼ਾਵਾ ਕਹੇ ਗੱਲ ਦਾ ਪੱਕਾ ਤੇ ਨਾ ਕੈਪਟਨ ਵੀ ਪੱਕਾ ਦੋਵੇਂ ਹੀ ਆਪਣੀਆਂ ਗੱਲਾਂ ਤੋਂ ਕੱਚੇ ਆ ਸੁਖੀ ਰਜ਼ਾਵਾ ਅੱਜ ਤੋਂ 4 ਸਾਲ ਪਹਿਲਾਂ 21 ਚ ਕੋਈ ਕਹਿੰਦਾ ਸੀ ਅੱਜ ਕੁਝ ਕਰ ਰਿਹਾ ਇਸ ਕਰਕੇ ਸੁਖੀ ਰਜ਼ਾਵੇ ਦਾ ਬਿਆਨ ਜਿਹੜਾ ਇਹ ਕਾਂਗਰਸ ਦੀ ਬੇੜੀ ਡੋਬਣ ਵਾਲਾ ਬਿਆਨ ਹੈ ਉਹ ਧੂਰ ਕਿਤੇ ਨਾ ਕਿਤੇ